ਦਾਨ ਮਹਾਨ ਦਾਨ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਸੁਨਹਿਰਾ ਭਾਰਤ ਰਜਿਸਟਰਡ ਪੰਜਾਬ ਵੱਲੋਂ ਛੇਵਾਂ ਖੂਨਦਾਨ ਕੈਂਪ ਸਫਲਤਾਪੂਰਵਕ ਹੋਇਆ ਸੰਪੰਨ। ਉੱਘੇ ਕਾਰੋਬਾਰੀ ਅਤੇ ਸਮਾਜ ਸੇਵੀ ਆਸ਼ੂ ਗੋਇਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਕੇ ਵਧਾਇਆ ਸੰਸਥਾ ਦਾ ਮਾਣ। ਜੋਗਿੰਦਰ ਅੰਗੁਰਾਲਾ। ਸੁਨਹਿਰਾ ਭਾਰਤ ਸੰਸਥਾ ਸਹੀ ਮਾਇਨਿਆਂ ਵਿੱਚ ਮਾਨਵਤਾ ਦੀ ਕਰ ਰਹੀ ਹੈ ਸੇਵਾ। ਆਸ਼ੂ ਗੋਇਲ। ਖੂਨਦਾਨ ਕੈਂਪ ਦੌਰਾਨ ਸੰਸਥਾ ਨੂੰ ਸਹਿਯੋਗ ਦੇਣ ਵਾਲੇ ਸਮੁੱਚੇ ਖੂਨਦਾਨੀਆਂ ਦਾ ਹਮੇਸ਼ਾ ਰਿਣੀ ਰਹਾਂਗਾ। ਰਵੀ ਭੂਸ਼ਣ ਸ਼ਰਮਾ। ਨੌਜਵਾਨ ਪੀੜ੍ਹੀ ਵੱਧ ਚੜ੍ਹ ਕੇ ਸਮਾਜ ਸੇਵਾ ਦੇ ਖੇਤਰ ਵਿੱਚ ਖੂਨਦਾਨ ਕਰਕੇ ਯੋਗਦਾਨ ਪਾਵੇ। ਮਨੀਸ਼ ਤ੍ਰੇਨ, ਲਵਲੀ ਕੁਮਾਰ। ਖੂਨਦਾਨ ਤੋਂ ਵੱਡਾ ਕੋਈ ਦਾਨ ਨਹੀਂ, ਸਾਰਿਆਂ ਨੂੰ ਇਸ ਮੁਹਿੰਮ ਵਿੱਚ ਸਾਥ ਦੇਣਾ ਚਾਹੀਦਾ ਹੈ। ਪੋਸਟ ਮਾਸਟਰ ਪਰਮਜੀਤ ਸਿੰਘ, ਉੱਘੇ ਆੜ੍ਹਤੀ ਅਤੇ ਸਮਾਜ ਸੇਵੀ ਬਲਦੇਵ ਪ੍ਰੈਸ਼ਰ। ਅੱਜ ਸਥਾਨਕ ਬਟਾਲਾ ਵਿਖੇ ਸ਼ਹਿਰ ਦੀ ਨਾਮੀ ਸਮਾਜ ਸੇਵੀ ਸੰਸਥਾ ਸੁਨਹਿਰਾ ਭਾਰਤ ਰਜਿਸਟਰਡ ਪੰਜਾਬ ਦੇ ਪ੍ਰਧਾਨ ਜੋਗਿੰਦਰ ਅੰਗੁਰਾਲਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਜ਼ਿਲ੍ਹਾ ਪ੍ਰਧਾਨ ਰਵੀ ਭੂਸ਼ਣ ਸ਼ਰਮਾ ਜੀ ਦੀ ਅਗਵਾਈ ਵਿੱਚ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ, ਜਿਸ ਵਿੱਚ ਉੱਘੇ ਕਾਰੋਬਾਰੀ ਅਤੇ ਸਮਾਜ ਸੇਵੀ ਆਸ਼ੂ ਗੋਇਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਦਕਿ ਪਰਮਜੀਤ ਸਿੰਘ ਪੋਸਟਮਾਸਟਰ ਬਟਾਲਾ ਡਾਕਘਰ ਅਤੇ ਆੜ੍ਹਤੀ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਬਲਦੇਵ ਪ੍ਰਾਸ਼ਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਉਹਨਾਂ ਦੇ ਨਾਲ ਇਸ ਮੌਕੇ ਸੀਨੀਅਰ ਡਿਪਟੀ ਮੇਅਰ ਸੁਨੀਲ ਸਰੀਨ, ਕਾਂਗਰਸ ਦੇ ਪੰਜਾਬ ਡੈਲੀਗੇਟ ਅਜੇ ਮਹਾਜਨ, ਸਹਾਰਾ ਕਲੱਬ ਤੋਂ ਉੱਘੇ ਸਮਾਜ ਸੇਵੀ ਅਤੇ ਧਾਰਮਿਕ ਆਗੂ ਮਾਸਟਰ ਜੋਗਿੰਦਰ ਸਿੰਘ ਜੀ ਅਚਲੀ ਗੇਟ, ਨਰਿੰਦਰ ਸੇਖੜੀ, ਗੁਰਜੀਤ ਸਿੰਘ ਡਾਲਰ, ਲਾਇਨ ਕਲੱਬ ਲੋਟਸ ਦੇ ਪ੍ਰਧਾਨ ਯੋਗੇਸ਼ ਬੇਰੀ, ਲਾਇਨ ਕਲੱਬ ਸਮਾਰਟ ਦੇ ਪ੍ਰਧਾਨ ਸੁਭਾਸ਼ ਸ਼ਰਮਾ, ਲਾਇਨ ਕਲੱਬ ਸਮਾਈਲ ਦੇ region chairman Naresh Luthra, lion club Muskan region chairman Gagandeep Singh, lion club Fateh ਦੇ ਪ੍ਰਧਾਨ ਵਰਿੰਦਰ ਅਸ਼ਟ, ਵਿਸ਼ਵਾਸ ਫਾਊਂਡੇਸ਼ਨ ਦੇ ਪ੍ਰਧਾਨ ਅਤੇ ਪ੍ਰਸਿੱਧ ਸਮਾਜ ਸੇਵਕ ਸ਼ੰਮੀ ਕਪੂਰ ਜੀ, ਸ਼ਿਵ ਸੈਨਾ ਟਕਸਾਲੀ ਦੇ ਕੌਮੀ ਜਨਰਲ ਸਕੱਤਰ ਅੰਕਿਤ ਅਗਰਵਾਲ, ਵਿਕਾਸ ਸ਼ਰਮਾ, ਸ਼੍ਰੀ ਹਰਿਗੋਬਿੰਦ ਸਾਹਿਬ ਦੇ ਪ੍ਰਧਾਨ ਹਰਮਿੰਦਰ ਸਿੰਘ, ਗੱਤਕਾ ਫੈਡਰੇਸ਼ਨ ਜਰਨਲਿਸਟ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਰਿੰਕੂ ਚੌਧਰੀ, ਸ਼ਿਵ ਸੈਨਾ ਸਮਾਜਵਾਦੀ ਦੇ ਰਾਸ਼ਟਰੀ ਪ੍ਰਭਾਰੀ ਰਾਜੀਵ ਮਹਾਜਨ, ਬ੍ਰਾਹਮਣ ਸਭਾ ਯੂਥ ਦੇ ਪ੍ਰਧਾਨ ਵਿਕਾਸ ਸ਼ਰਮਾ, ਸਕੂਲ ਦੇ ਚੇਅਰਮੈਨ ਪਰਮਿੰਦਰ ਚੌਧਰੀ, ਵਿਜੇ ਕੁਮਾਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਸੰਬੋਧਨ ਕਰਦਿਆਂ ਮੁੱਖ ਮਹਿਮਾਨ ਵਜੋਂ ਪਹੁੰਚੇ ਆਸ਼ੂ ਗੋਇਲ ਜੀ ਨੇ ਕਿਹਾ ਕਿ ਹਰ ਤੰਦਰੁਸਤ ਵਿਅਕਤੀ ਨੂੰ ਖੂਨਦਾਨ ਕੈਂਪ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਆਸ਼ੂ ਗੋਇਲ ਨੇ ਕਿਹਾ ਕਿ ਪੀੜਤ ਅਤੇ ਬਿਮਾਰ ਲੋਕਾਂ ਲਈ ਖੂਨਦਾਨ ਕੈਂਪ ਦਾ ਆਯੋਜਨ ਉਹਨਾਂ ਨੂੰ ਨਵੀਂ ਜ਼ਿੰਦਗੀ ਦੇਣ ਦੇ ਬਰਾਬਰ ਹੈ। ਇਸ ਦੌਰਾਨ ਡਾਕਘਰ ਦੇ ਪੋਸਟ ਮਾਸਟਰ ਪਰਮਜੀਤ ਸਿੰਘ ਅਤੇ ਆੜ੍ਹਤੀ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਬਲਦੇਵ ਪ੍ਰਾਸ਼ਰ ਵੱਲੋਂ ਸੁਨਹਿਰਾ ਭਾਰਤ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਗਈ। ਉੱਥੇ ਹੀ ਭਵਿੱਖ ਵਿੱਚ ਹੋਰ ਸਮਾਜ ਭਲਾਈ ਕੰਮ ਕਰਨ ਲਈ ਸ਼ੁਭ ਇੱਛਾਵਾਂ ਵੀ ਦਿੱਤੀਆਂ ਗਈਆਂ। ਇਸ ਮੌਕੇ ਸੰਬੋਧਨ ਦੌਰਾਨ ਜੋਗਿੰਦਰ ਅੰਗੁਰਾਲਾ ਜੀ ਨੇ ਕਿਹਾ ਕਿ ਸਮਾਜ ਦੇ ਹਰ ਵਰਗ ਵਿੱਚ ਸਮਾਜ ਸੇਵਾ ਦਾ ਫਰਜ਼ ਜਾਗਰਿਤ ਕਰਦੇ ਹੋਏ ਸੁਨਹਿਰਾ ਭਾਰਤ ਦੀ ਟੀਮ ਨੇ ਸਥਾਨਕ ਆਰਿਆ ਮਾਡਲ ਸਕੂਲ ਓਰੀਗੇਟ ਦੇ ਚੇਅਰਮੈਨ ਪਰਮਿੰਦਰ ਚੌਧਰੀ ਦੇ ਸਹਿਯੋਗ ਨਾਲ ਖੂਨਦਾਨ ਕੈਂਪ ਲਗਾਇਆ ਹੈ, ਜਿਸ ਵਿੱਚ ਬਤਾਲੀ ਯੂਨਿਟ ਖੂਨ ਇਕੱਤਰ ਕਰਕੇ ਮਾਤਾ ਸੁਲੱਖਣੀ ਦੇਵੀ ਸਿਵਲ ਹਸਪਤਾਲ ਬਟਾਲਾ ਦੇ ਸਪੁਰਦ ਕੀਤਾ ਹੈ। ਇਸ ਮੌਕੇ ਸੁਨਹਿਰਾ ਭਾਰਤ ਰਜਿਸਟਰ ਦੇ ਜ਼ਿਲ੍ਹਾ ਪ੍ਰਧਾਨ ਰਵੀ ਭੂਸ਼ਣ ਸ਼ਰਮਾ ਜੀ ਨੇ ਕਿਹਾ ਕਿ ਸੰਸਥਾ ਵੱਲੋਂ ਲਗਾਤਾਰ ਛੇਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਲਈ ਨੌਜਵਾਨਾਂ ਵਿੱਚ ਭਾਰੀ ਉਤਸ਼ਾਹ ਪਾਇਆ ਗਿਆ ਹੈ। ਪ੍ਰਧਾਨ ਰਵੀ ਭੂਸ਼ਣ ਸ਼ਰਮਾ ਵੱਲੋਂ ਜਿੱਥੇ ਖੂਨਦਾਨ ਕੈਂਪ ਵਿੱਚ ਸਹਿਯੋਗ ਕਰਨ ਵਾਲੇ ਖੂਨਦਾਨੀਆਂ ਦਾ ਧੰਨਵਾਦ ਕੀਤਾ ਗਿਆ, ਉੱਥੇ ਹੀ ਰਿਣੀ ਰਹਿਣ ਦੀ ਗੱਲ ਵੀ ਕਹੀ। ਇਸ ਮੌਕੇ ਵਿਸ਼ੇਸ਼ ਤੌਰ ਤੇ ਸਕੂਲ ਮੈਨੇਜਮੈਂਟ ਬਲਵਿੰਦਰ ਮਹਿਤਾ, ਅਸ਼ਵਨੀ ਕੁਮਾਰ, ਵਿਸ਼ਾਲ, ਅਜੇ ਕੁਮਾਰ, ਹਰੀਓਮ ਜੋਸ਼ੀ, ਰਾਜੂ ਖੁੰਡਾ, ਖੁੰਡਾ ਭਰਾ ਨਰਿੰਦਰ ਸ਼ਰਮਾ ਦੀ ਟੀਮ ਅਤੇ ਮੁੱਖ ਤੌਰ ਤੇ H D F C bank branch Umarpura ਤੋਂ ਸਰਦਾਰ ਕਿਰਪਾਲ ਸਿੰਘ, ਆਪਰੇਸ਼ਨ ਮੈਨੇਜਰ ਅਤੇ ਸਟਾਫ ਨੇ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਇਸ ਦੌਰਾਨ ਜਨ- ਜਨਰਲ ਸਕੱਤਰ ਲਵਲੀ ਕੁਮਾਰ ਵੱਲੋਂ ਸਟੇਜ ਸਕੱਤਰ ਦੀ ਭੂਮਿਕਾ ਬਖੂਬੀ ਢੰਗ ਨਾਲ ਨਿਭਾਈ ਗਈ ਅਤੇ ਸਾਰੇ ਮਹਿਮਾਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਜ਼ਿਲ੍ਹਾ ਮੀਤ ਪ੍ਰਧਾਨ ਗੁਰਵਿੰਦਰ ਸ਼ਰਮਾ ਗੁੱਲੂ, ਜ਼ਿਲ੍ਹਾ ਮੀਤ ਪ੍ਰਧਾਨ ਅਸ਼ਵਨੀ ਕੁਮਾਰ ਹੈਪੀ ਟੋਕਾ, ਲੀਗਲ ਐਡਵਾਈਜ਼ਰ ਅਮਨਦੀਪ ਸਿੰਘ ਉਦੋਕੇ, ਮੀਤ ਪ੍ਰਧਾਨ ਗਗਨਦੀਪ ਸਿੰਘ, ਬਲੱਡ ਇੰਚਾਰਜ ਮਨੀਸ਼ ਤ੍ਰੇਹਨ, ਰਕੇਸ਼ ਜੁਲਕਾ, ਆਸ਼ੀਸ਼ ਅਭਿਸ਼ੇਕ ਮਹਾਜਨ, ਅਰੁਣ ਸੇਖੜੀ, ਅਮਿਤ ਹਾਂਡਾ ਕੈਸ਼ੀਅਰ, ਪਰਮਜੀਤ ਕੁਮਾਰ ਵਿਗ, ਰਾਹੁਲ ਵਿਗ ਜੁਆਇੰਟ ਕੈਸ਼ੀਅਰ, ਹਰਪ੍ਰੀਤ ਮਠਾਰੂ ਆਦਿ ਆਏ ਸਨ। ਅਖੀਰ ਵਿੱਚ ਪ੍ਰਧਾਨ ਰਵੀ ਭੂਸ਼ਣ ਸ਼ਰਮਾ ਨੇ ਸਾਰੇ ਖੂਨਦਾਨੀਆਂ, ਸਹਿਯੋਗੀਆਂ, ਹਸਪੀਟਲ ਸਟਾਫ ਅਤੇ ਸਕੂਲ ਦੀ ਪ੍ਰਿੰਸੀਪਲ ਰਜਨੀ ਬਾਲਾ ਦਾ ਦਿਲੋਂ ਧੰਨਵਾਦ ਕੀਤਾ।
ਹਾਂਜੀ ਆਸ਼ੂ ਭਾਜੀ, ਅੱਜ ਅੰਗੁਰਾਲਾ ਸਾਹਿਬ ਵੱਲੋਂ ਜਿਹੜਾ ਕਿ ਸੁਨਹਿਰਾ ਭਾਰਤ ਵਿੱਚ ਜਿਹੜਾ ਕਿ ਛੇਵਾਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਸਰ ਉਹਦੇ ਬਾਰੇ ਦੱਸ ਦਿਓ, ਵਿਸ਼ੇਸ਼ ਮਹਿਮਾਨ ਵਜੋਂ ਪਹੁੰਚੇ ਹੋ ਅੱਜ।
ਦੇਖੋ ਜੀ, ਸੁਨਹਿਰਾ ਭਾਰਤ ਵੱਲੋਂ ਅੰਗੁਰਾਲਾ ਸਾਹਿਬ ਵੱਲੋਂ ਇਹਨਾਂ ਦੀ ਮੌਜੂਦਗੀ ਹੈ, ਜਿਹੜਾ ਕੈਂਪ ਲਾਇਆ ਗਿਆ ਹੈ, ਬਹੁਤ ਹੀ ਵਧੀਆ ਕੈਂਪ ਹੈ। ਦੇਖੋ, ਇਹ 'ਚ ਇਹ ਹੈ ਕਿ ਖੂਨ ਖੂਨਦਾਨ ਕਰਨ ਦਾ ਮਤਲਬ ਕੀ ਹੈ? ਕਿਸੇ ਦੀ ਜਾਨ ਬਚਣੀ। ਅਸੀਂ ਤੇ ਸਾਰੇ ਹਰ ਯੂਥ ਨੂੰ ਇਹ ਚੀਜ਼ ਕਹਿਣਾ ਚਾਹਾਂਗੇ, ਜਿਹੜਾ ਜਿੰਨਾ ਬਲੱਡ ਦੇ ਸਕਦਾ ਹੈ, ਉਹ ਜ਼ਰੂਰ ਬਲੱਡ ਦੇਵੇ। ਤੁਹਾਡੇ ਇੱਕ ਇੱਕ ਖੂਨ ਦੇ ਕਤਰੇ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ। ਇਸ ਤੋਂ ਵੱਡੀ ਕੋਈ ਚੀਜ਼ ਨਹੀਂ। ਖੂਨਦਾਨ ਕਰਨਾ ਸਭ ਤੋਂ ਵੱਡੀ ਚੀਜ਼ ਹੈ। ਹਰ ਬੰਦੇ ਨੂੰ ਚਾਹੇ ਤਿੰਨ ਮਹੀਨੇ, ਚਾਹੇ ਚਾਰ ਮਹੀਨੇ ਬਾਅਦ ਇੱਕ ਖੂਨ ਜ਼ਰੂਰ ਦਾਨ ਕਰਨਾ ਚਾਹੀਦਾ ਹੈ। ਇੱਕ ਇਸ ਖੂਨਦਾਨ ਕਰਨ ਨਾਲ ਤੁਹਾਡਾ ਜਿਹੜਾ ਬਲੱਡ ਹੈ, ਉਹ ਫੇਰ ਪੁਰਾਣਾ ਨਵਾਂ ਹੋ ਜਾਂਦਾ ਹੈ। ਇਸ ਬਹੁਤ ਵਧੀਆ ਚੀਜ਼ ਹੈ। ਮੈਂ ਇਸ ਸੰਸਥਾ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਹੜੇ ਇੰਨਾ ਵਧੀਆ ਕੰਮ ਕਰ ਰਹੇ ਨੇ ਸ਼ਹਿਰ ਦੇ ਵਿੱਚ, ਜਿਨ੍ਹਾਂ ਲੋਕਾਂ ਨਾਲ ਕਈ ਲੋਕਾਂ ਦੀ ਜਾਨ ਬਚ ਸਕਦੀ ਹੈ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਅੱਜ ਸੁਨਹਿਰਾ ਭਾਰਤ ਵੱਲੋਂ ਜਿਹੜਾ ਹੈ ਕਿ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ, ਸਰ ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਅੱਜ ਸੁਨਹਿਰਾ ਭਾਰਤ ਰਜਿਸਟਰਡ ਪੰਜਾਬ ਦੇ ਯੂਨਿਟ ਗੁਰਦਾਸਪੁਰ ਵੱਲੋਂ ਸ਼੍ਰੀ ਰਵੀ ਭੂਸ਼ਣ ਸ਼ਰਮਾ ਜੀ ਦੀ ਅਗਵਾਈ ਜੀ, ਜਿਹੜੇ ਸਾਡੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਵਿੱਚ ਛੇਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਉਹਦੇ ਵਿੱਚ ਸਾਡੇ ਮੁੱਖ ਮਹਿਮਾਨ ਸ਼੍ਰੀ ਆਸ਼ੂ ਗੋਇਲ ਜੀ, ਆਸ਼ੂ ਗੋਇਲ ਜੀ ਮੁੰਬਈ ਵਾਲੇ ਜਿਹੜੇ ਨੇ ਔਰ ਸ਼ਹਿਰ ਦੀ ਜਾਣੀ ਮਾਨੀ ਹਸਤੀ ਹੈ, ਉਹ ਆਏ ਸਨ। ਇਹ ਖੂਨਦਾਨ ਇੱਕ ਮਹਾਨ ਦਾਨ ਹੈ ਔਰ ਮੈਂ ਤਾਂ ਇਹੋ ਕਹਾਂਗਾ ਵੀ ਸਾਨੂੰ ਸਾਰਿਆਂ ਨੂੰ ਇਸ ਖੂਨਦਾਨ ਦੀ ਜਿਹੜੀ ਪਰੰਪਰਾ ਸ਼ੁਰੂ ਕੀਤੀ ਹੈ, ਬਹੁਤ ਸਾਰੀਆਂ ਸੰਸਥਾਵਾਂ, ਲਾਇਨਸ ਕਲੱਬ ਦੇ ਪ੍ਰਧਾਨ ਵੀ ਆਏ ਨੇ ਸਾਰੇ, ਉਹਨਾਂ ਨੇ ਵੀ ਉਹ ਖੂਨਦਾਨ ਕੈਂਪ ਲਗਾਉਂਦੇ ਨੇ, ਹੋਰ ਸਾਰੀਆਂ ਸੁਸਾਇਟੀਆਂ ਵੱਲੋਂ ਲਗਾਇਆ ਜਾਂਦਾ ਵਾ, ਇਸੇ ਹੀ ਤਰ੍ਹਾਂ ਸੁਨਹਿਰਾ ਭਾਰਤ ਵੱਲੋਂ ਲਗਾਇਆ ਜਾਂਦਾ ਹੈ। ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ ਔਰ ਨੌਜਵਾਨ ਪੀੜ੍ਹੀ ਨੂੰ ਇਹ ਜਿਹੜੀ ਆ ਨਸ਼ਿਆਂ ਤੋਂ ਦੂਰ ਰਹਿ ਕੇ ਖੂਨਦਾਨ ਕਰਕੇ ਹੋਰ ਸਮਾਜ ਭਲਾਈ ਦੇ ਕਾਰਜ ਕਰਕੇ ਅੱਗੇ ਆਉਣਾ ਚਾਹੀਦਾ ਹੈ।
ਅੱਜ ਜੋ ਇਹ ਖੂਨਦਾਨ ਕੈਂਪ ਸੁਨਹਿਰਾ ਭਾਰਤ ਵੱਲੋਂ ਸ਼੍ਰੀ ਜੋਗਿੰਦਰ ਅੰਗੁਰਾਲਾ ਜੀ ਔਰ ਉਹਨਾਂ ਦੀ ਪੂਰੀ ਟੀਮ ਵੱਲੋਂ ਲਗਾਇਆ ਗਿਆ ਹੈ, ਇਹ ਇੱਕ ਬਹੁਤ ਹੀ ਵਧੀਆ ਕਦਮ ਹੈ। ਅਸੀਂ ਵੀ ਪੰਜਾਬ ਕੇਸਰੀ ਗਰੁੱਪ ਵੱਲੋਂ ਲਾਲਾ ਜਗਤ ਨਾਰਾਇਣ ਜੀ ਦੇ ਬਲੀਦਾਨ ਦਿਵਸ ਮੌਕੇ ਹਰ ਸਾਲ ਅਸੀਂ ਖੂਨਦਾਨ ਕੈਂਪ ਲਗਾਉਂਦੇ ਹਾਂ ਔਰ ਵੱਧ ਤੋਂ ਵੱਧ ਯੂਨਿਟ ਇਕੱਠੇ ਕਰਕੇ ਸਿਵਲ ਹਸਪਤਾਲ ਜਾਂ ਹੋਰ ਹਸਪਤਾਲਾਂ ਦੇ ਵਿੱਚ ਜਿੱਥੇ ਜ਼ਰੂਰਤ ਹੈ, ਉੱਥੇ ਉਹਨਾਂ ਨੂੰ ਦਿੰਦੇ ਹਾਂ। ਔਰ ਇੱਕ ਬੜੀ ਅੱਛਾ ਇਹ ਸਿਸਟਮ ਹੈ ਔਰ ਬੜਾ ਅੱਛਾ ਉਪਰਾਲਾ ਹੈ, ਜਿਹਦੇ ਨਾਲ ਹਰ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਹੁੰਦੀ ਹੈ। ਇਹ ਉਪਰਾਲੇ ਕਰਦੇ ਰਹਿਣਾ ਚਾਹੀਦਾ ਸ਼ਹਿਰ ਵਾਸੀਆਂ ਨੂੰ ਔਰ ਇਸ ਦੇ ਨਾਲ ਨਾਲ ਵੱਧ ਤੋਂ ਵੱਧ ਲੋਕਾਂ ਨੂੰ ਜੋੜਨਾ ਚਾਹੀਦਾ ਤਾਂ ਕਿ ਉਹ ਵੱਧ ਤੋਂ ਵੱਧ ਖੂਨਦਾਨ ਕਰਨ ਔਰ ਵੱਧ ਤੋਂ ਵੱਧ ਲੋਕ ਜਿਹੜੇ ਨੇ ਇਸ ਤੋਂ ਫਾਇਦਾ ਲੈ ਸਕਣ। ਮੈਂ ਸੁਨਹਿਰਾ ਭਾਰਤ ਦੀ ਸਾਰੀ ਟੀਮ ਨੂੰ ਇਸ ਖੂਨਦਾਨ ਕੈਂਪ ਨੂੰ ਆਯੋਜਿਤ ਕਰਨ ਲਈ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਐਜ਼ ਗੈਸਟ ਬੁਲਾਇਆ ਇੱਥੇ। Thank you ਜੀ।
ਦੇਖੋ ਜੀ, ਇਹ ਤੇ ਬਹੁਤ ਅੱਛਾ ਇਹਨਾਂ ਨੇ ਇਹ ਜਿਹੜਾ ਕੀਤਾ ਹੈਗਾ ਹੈ, ਸਹਿਯੋਗ ਜਿਹੜਾ ਸਾਰੀ ਸੰਸਥਾ ਨੂੰ ਸਹਿਯੋਗ ਜਾ ਰਿਹਾ ਹੈ। ਸੁਨਹਿਰਾ ਭਾਰਤ ਜਿਹੜੀ ਹੈ, ਇਹ ਟੀਮ ਹੈ, ਬਹੁਤ ਹੀ ਵਧੀਆ ਕਾਰਿਆ ਕਰ ਰਹੀ ਹੈ ਔਰ ਸਮਾਜਿਕ ਕਾਰਿਆ ਦੇ ਵਿੱਚ ਵੱਧ ਚੜ੍ਹ ਕੇ ਹਰ ਇਨਸਾਨ ਨੂੰ ਸਹਿਯੋਗ ਕਰਨਾ ਚਾਹੀਦਾ ਹੈ, ਕਿਉਂਕਿ ਇਹ ਇਨਸਾਨੀਅਤ ਦਾ ਸਭ ਤੋਂ ਵੱਡਾ ਇੱਕ ਲਕਸ਼ ਵਾ ਕਿ ਖੂਨਦਾਨ ਜਿਹੜਾ ਕੈਂਪ ਜਿਹੜਾ ਇਹ ਲਗਾ ਕੇ ਇਹਨਾਂ ਨੇ ਬਹੁਤ ਹੀ ਅੱਛਾ ਇਹ ਕੰਮ ਕੀਤਾ ਹੈ, ਕਿਉਂਕਿ ਇਹ ਜਿਹੜੀ ਜ਼ਰੂਰਤ ਹੈ, ਇਹ ਬਹੁਤ ਜ਼ਿਆਦਾ ਇਨਸਾਨ ਦੀ ਇੱਕ ਜਾਨ ਬਚਾਉਣ ਵਾਸਤੇ ਹੁੰਦੀ ਹੈ ਔਰ ਕਈ ਜ਼ਰੂਰਤਮੰਦਾਂ ਦੀ ਇਹ ਜਾਨ ਬਚਾਉਂਦੀ ਹੈ। ਇਸ ਕਰਕੇ ਇਹ ਤੇ ਬਹੁਤ ਹੀ ਵੱਡਾ ਉਪਰਾਲਾ ਇਹਨਾਂ ਨੇ ਕੀਤਾ ਹੈ। ਪੂਰੀ ਟੀਮ ਨੂੰ, ਇਹ ਸਾਡੇ ਮਨੀਸ਼ ਜੀ ਹੈ, ਤ੍ਰੇਨ ਜੀ ਔਰ ਲਵਲੀ ਭਾਈ ਸਾਹਿਬ ਹੈ, ਔਰ ਇਹਨਾਂ ਦੀ ਪੂਰੀ ਟੀਮ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਸ ਚੀਜ਼ ਦੀ ਕਿ ਬਹੁਤ ਹੀ ਵਧੀਆ ਇਹਨਾਂ ਨੇ ਇਹ ਕਾਰਿਆ ਕੀਤਾ। ਔਰ ਅਸੀਂ ਵੀ ਇਹ ਚਾਹੁੰਦੇ ਹਾਂ ਕਿ ਜਿੰਨੇ ਵੀ ਸ਼ਹਿਰ ਦੇ ਲੋਕ ਆ, ਇਹਨਾਂ ਦਾ ਸਹਿਯੋਗ ਕਰਨ, ਇਹਨਾਂ ਦੇ ਨਾਲ ਚੱਲਣ, ਕਿਉਂਕਿ ਜਿੰਨਾ ਚਿਰ ਅਸੀਂ ਕਿਸੇ ਵੀ ਕਲੱਬ ਦੀ ਹੌਸਲਾ ਅਫਜ਼ਾਈ ਨਹੀਂ ਕਰਦੇ ਤੇ ਉਹਨਾਂ ਦਾ ਮਾਨ ਸਨਮਾਨ ਨਹੀਂ ਵੱਧਦਾ। ਹੌਸਲਾ ਅਫਜ਼ਾਈ ਦੇ ਨਾਲ ਉਹਨਾਂ ਦਾ ਹੋਰ ਹੌਸਲਾ ਵਧੇਗਾ ਔਰ ਸਾਰੇ ਵੱਧ ਚੜ੍ਹ ਕੇ ਇਸ ਕਲੱਬ ਨੂੰ ਸਹਿਯੋਗ ਕਰੀਏ। ਆਓ ਰਲ ਮਿਲ ਕੇ ਇਹਨਾਂ ਦਾ ਸਹਿਯੋਗ ਕਰਕੇ ਅਸੀਂ ਇਹ ਜਿਹੜਾ ਬਹੁਤ ਨੇਕੀ ਦਾ ਕੰਮ ਕਰ ਰਹੇ ਆ, ਇਹਨਾਂ ਦੇ ਭਾਗੀਦਾਰ ਬਣੀਏ। ਜੈ ਸ਼੍ਰੀ ਰਾਮ।
ਅੱਜ ਸੁਨਹਿਰਾ ਭਾਰਤ ਰਜਿਸਟਰਡ ਵੱਲੋਂ ਛੇਵਾਂ ਖੂਨਦਾਨ ਕੈਂਪ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਲਈ ਸ਼੍ਰੀਮਾਨ ਜੋਗਿੰਦਰ ਅੰਗੁਰਾਲਾ ਜੀ, ਰਵੀ ਭਗਤ ਜੀ ਦੀ ਸਮੁੱਚੀ ਟੀਮ ਨੂੰ ਮੈਂ ਤਹਿ ਦਿਲੋਂ ਵਧਾਈ ਦਿੰਦਾ ਹਾਂ, ਜਿਨ੍ਹਾਂ ਵੱਲੋਂ ਸਮਾਜ ਅ, ਸੇਵਾ ਦੇ ਜੋ ਕਾਰਜ ਕੀਤੇ ਜਾ ਰਹੇ ਨੇ, ਉਸ ਵਿੱਚ ਇੱਕ ਨਵੀਂ ਫੇਰ ਪੁਲਾਂਘ ਪੁੱਟੀ ਗਈ ਹੈ। ਖੂਨਦਾਨ ਮਹਾਦਾਨ, ਕਿਉਂਕਿ ਹਰ ਇੱਕ ਨੂੰ ਖੂਨਦਾਨ ਕਰਨਾ ਚਾਹੀਦਾ ਹੈ। ਖੂਨਦਾਨ ਕਿਸੇ ਨਾ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਹੈ। ਜਿਵੇਂ ਕਿ ਸੱਚ ਸਿਆਣੇ ਕਹਿੰਦੇ ਨੇ ਕਿ ਪਾਣੀ ਤਾਂ ਬਹੁਤ ਸਾਇੰਸ ਨੇ ਬਣਾ ਲਿਆ, ਪਰ ਖੂਨ ਅਜੇ ਤੱਕ ਨਹੀਂ ਬਣਿਆ। ਸੋ ਮੈਂ ਸਮੁੱਚੀ ਸੁਸਾਇਟੀ ਨੂੰ ਅਪੀਲ ਕਰਦਾ ਹਾਂ ਕਿ ਉਹ ਕਿਸੇ ਨਾ ਕਿਸੇ ਅਹ, ਦਿਨ ਜ਼ਰੂਰ ਜਾ ਕੇ ਆਪਣਾ ਖੂਨਦਾਨ ਕਰੋ ਅਤੇ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਆਪਣਾ ਯੋਗਦਾਨ ਪਾਓ। ਧੰਨਵਾਦ।
ਸਰ, ਅੱਜ ਸੁਨਹਿਰਾ ਭਾਰਤ ਵੱਲੋਂ ਜਿਹੜਾ ਕਿ ਇਹ ਵਿਸ਼ਾਲ ਛੇਵਾਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਸਰ, ਉਹਦੇ ਬਾਰੇ ਜਿਹਦੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਉਹਦੇ ਬਾਰੇ ਥੋੜਾ ਦੱਸ ਦਿਓ।
ਰਾਮ ਰਾਮ ਜੀ ਸਾਰਿਆਂ ਨੂੰ, ਬੜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸ਼ਮੀ ਕਪੂਰ, ਪ੍ਰੈਜ਼ੀਡੈਂਟ, ਵਿਸ਼ਵਾਸ ਫਾਊਂਡੇਸ਼ਨ ਚੈਰੀਟੇਬਲ ਸੁਸਾਇਟੀ, ਬਟਾਲਾ।
ਅੱਜ ਇਸ ਖੂਨਦਾਨ ਕੈਂਪ 'ਚ ਅਸੀਂ ਪਹੁੰਚੇ ਹਾਂ। ਸਾਡੇ ਸਾਥੀ ਨੇ ਵਿਸ਼ਵਾਸ ਫਾਊਂਡੇਸ਼ਨ ਦੇ ਮੇਰੇ ਨਾਲ। ਸੁਨਹਿਰਾ ਭਾਰਤ ਦੀ ਟੀਮ ਜਿਹੜੀ ਹੈ, ਇਹ ਵੱਖ-ਵੱਖ ਸਮੇਂ ਤੇ ਬਹੁਤ ਵਧੀਆ ਤੇ ਨੇਕ ਕੰਮ ਕਰਦੀ ਰਹਿੰਦੀ ਹੈ। ਜੋਗਿੰਦਰ ਅੰਗੁਰਾਲਾ ਜੀ, ਈਸ਼ਵਰ ਆਂਚਲ ਜੀ, ਲਵਲੀ ਕੁਮਾਰ ਜੀ, ਇਹਨਾਂ ਦੇ ਸਾਰੇ ਸਾਥੀ ਬਹੁਤ ਹੀ ਵਧੀਆ ਤੇ ਬੜੇ ਹੀ ਨੇਕ ਕੰਮ ਕਰਦੇ ਆ। ਖੂਨਦਾਨ ਮਹਾਦਾਨ, ਇਹ ਇਹਨਾਂ ਨੇ ਛੇਵਾਂ ਖੂਨਦਾਨ ਕੈਂਪ ਜਿਹੜਾ ਲਗਾਇਆ ਹੈ। ਇਸ ਤੋਂ ਪਹਿਲਾਂ ਮੁਰਗੀ ਮਹੱਲੇ ਵੀ ਇੱਕ ਦੋ ਵਾਰੀ ਅਸੀਂ ਗਏ ਹਾਂ, ਖੂਨਦਾਨ ਕੈਂਪ ਉੱਥੇ ਵੀ ਲੱਗਾ ਸੀ। ਇਹ ਸਭ ਨਾਲੋਂ ਉੱਤਮ ਕਾਰਜ ਹੈ, ਸਭ ਨਾਲੋਂ ਉੱਤਮ, ਕਿਸੇ ਦੀ ਜਾਨ ਬਚਾਉਣਾ।
ਸਰ, ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਨੌਜਵਾਨਾਂ ਨੂੰ ਜਿਹੜੇ ਨਸ਼ੇ ਦੀ ਦਲਦਲ 'ਚ ਫਸੇ ਜਾ ਰਹੇ ਆ?
ਮੈਂ ਤੇ ਕਹਾਂਗਾ ਕਿ ਅੱਛੀਆਂ ਸੁਸਾਇਟੀਆਂ ਦੇ ਨਾਲ ਜੁੜੋ, ਜਿਹੜੀਆਂ ਸੁਨਹਿਰਾ ਭਾਰਤ ਦੀ ਟੀਮ ਵਾਂਗੂ ਕੰਮ ਕਰਦੀਆਂ, ਬੜਾ ਵਧੀਆ, ਬੜਾ ਹਾਈ ਫਾਈ ਕੰਮ ਕਰਦੀਆਂ ਔਰ ਬੜੇ ਵਧੀਆ ਉਪਰਾਲੇ ਕਰਦੀਆਂ ਸਮਾਜ ਵਾਸਤੇ। ਸਮਾਜ ਦੀ ਸੇਵਾ ਕਰਨਾ ਬਹੁਤ ਜ਼ਰੂਰੀ ਆ। ਜੇ ਪਰਮਾਤਮਾ ਨੇ ਤੁਹਾਨੂੰ ਜੀਵਨ ਦਿੱਤਾ ਤੇ ਸਮਾਜ ਦੇ ਕੰਮ ਆਉਣਾ ਚਾਹੀਦਾ। ਮੈਂ ਵੀ ਆਪਣੇ ਆਪ ਨੂੰ ਬੜਾ ਵਡਭਾਗਾ ਸਮਝਦਾ ਕਿ ਜਦੋਂ ਮੈਨੂੰ ਕੋਈ ਇਨਵੀਟੇਸ਼ਨ ਮਿਲਦਾ ਹੈ ਕਿ ਅੱਜ ਖੂਨਦਾਨ ਕੈਂਪ ਹੈ ਜਾਂ ਅੱਜ ਕੋਈ ਵੀ ਕਿਸੇ ਕਿਸਮ ਦੀ ਕੋਈ ਜਾਂ ਮੈਡੀਕਲ ਕੈਂਪ ਹੈ, ਜਾਂ ਮੈਂ ਹੁਣ ਦੋ ਤਿੰਨ ਜਗ੍ਹਾ ਤੋਂ ਸਵੇਰ ਦਾ ਹੋ ਕੇ ਆਇਆ ਵਾਂ। ਬੜਾ ਅੱਛਾ ਲੱਗਦਾ ਸਮਾਜ ਵਾਸਤੇ ਕੰਮ ਕਰਨਾ। ਜੇ ਤੁਸੀਂ ਸਮਾਜ ਵਾਸਤੇ ਕੰਮ ਕਰਦੇ ਹੋ ਤੇ ਸਮਾਜ ਤੁਹਾਨੂੰ ਪੂਰਾ ਮਾਨ ਸਨਮਾਨ ਦਿੰਦਾ ਹੈ। ਔਰ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਖੂਨਦਾਨ ਜਿਹੜਾ ਇਹ ਮਹਾਂਦਾਨ ਹੈ, ਖੂਨਦਾਨ ਜ਼ਰੂਰ ਕਰਿਆ ਕਰੋ। ਇਹਦੇ ਨਾਲ ਕੋਈ ਵੀਕਨੈਸ ਨਹੀਂ ਹੁੰਦੀ, ਕੁਛ ਨਹੀਂ ਹੁੰਦਾ, ਸਗੋਂ ਤੁਹਾਡਾ ਸਰੀਰ ਜਿਹੜਾ ਰਿਫਰੈਸ਼ ਹੋ ਜਾਂਦਾ।
ਮੈਂ ਰਜੀਵ ਮਹਾਜਨ, ਰਾਸ਼ਟਰੀ ਪ੍ਰਭਾਰੀ ਸ਼ਿਵ ਸੈਨਾ ਸਮਾਜਵਾਦੀ। ਅੱਜ ਸੁਨਹਿਰਾ ਭਾਰਤ ਵੱਲੋਂ ਛੇਵੇਂ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਬਹੁਤ ਹੀ ਖੁਸ਼ੀ ਹੋਈ ਕਿ ਸਾਡੇ ਬਹੁਤ ਹੀ ਵੱਡੇ ਵੀਰ ਜੋਗਿੰਦਰ ਕੁਮਾਰ ਅੰਗੁਰਾਲਾ ਜੀ, ਜਿਹੜੇ ਇਸ ਸੰਸਥਾ ਦੇ ਫਾਊਂਡਰ ਨੇ, ਉਹਨਾਂ ਨੇ ਅੱਜ ਛੇਵਾਂ ਖੂਨਦਾਨ ਕੈਂਪ ਲਗਾਇਆ ਏ। ਇਹ ਹਮੇਸ਼ਾ ਹੀ ਸਮਾਜ ਦੀ ਸੇਵਾ ਕਰਦੇ ਰਹਿੰਦੇ ਨੇ। ਖੂਨਦਾਨ ਕੈਂਪ ਲਗਾ ਕੇ ਲੋਕਾਂ ਦੀ ਸੇਵਾ ਕਰਨਾ ਇੱਕ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਖੂਨਦਾਨ ਇੱਕ ਇਹੋ ਜਿਹਾ ਦਾਨ ਹੈ ਜਿਸ ਨਾਲ ਕਿਸੇ ਦਾ ਜੀਵਨ ਬਚ ਸਕਦਾ ਹੈ। ਕਿਸੇ ਵੀ ਵੇਲੇ ਕਿਸੇ ਵੀ ਪਰਿਵਾਰ ਨੂੰ, ਕਿਸੇ ਵੀ ਵਿਅਕਤੀ ਨੂੰ ਖੂਨ ਦੀ ਜ਼ਰੂਰਤ ਪੈ ਸਕਦੀ ਹੈ ਤੇ ਦਿੱਤਾ ਸਾਡਾ ਦਿੱਤਾ ਹੋਇਆ ਖੂਨ ਹੀ ਉਸ ਦੇ ਕੰਮ ਆ ਸਕਦਾ ਤੇ ਉਹਦਾ ਜੀਵਨ ਬਚਾ ਸਕਦਾ। ਇਸੇ ਤਰ੍ਹਾਂ ਇਹੋ ਜਿਹੇ ਖੂਨਦਾਨ ਕੈਂਪਾਂ ਦਾ ਆਯੋਜਨ ਕਰਦੇ ਰਹਿਣਾ ਚਾਹੀਦਾ ਤਾਂ ਕਿ ਸਮਾਜ ਦੇ ਵਿੱਚ ਤੇ ਵਧੀਆ ਸੰਦੇਸ਼ ਜਾਵੇ ਤੇ ਨੌਜਵਾਨ ਇਸ ਗੱਲ ਤੋਂ ਪ੍ਰੇਰਿਤ ਹੋਣ ਵੀ ਖੂਨਦਾਨ ਦੇ ਕੇ ਲੋਕਾਂ ਦੀ ਜ਼ਿੰਦਗੀ ਨੂੰ ਬਚਾਇਆ ਜਾਵੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋਗਿੰਦਰ ਜੀ ਅੰਗੁਰਾਲਾ ਜੀ ਦਾ, ਜਿਹੜਾ ਸਾਨੂੰ ਅੱਜ ਇੱਥੇ ਸੱਦ ਕੇ ਮਾਣ ਦਿੱਤਾ ਹੈ, ਮਾਣ ਬਖਸ਼ਿਆ ਹੈ। ਇਸੇ ਤਰ੍ਹਾਂ ਇਹ ਤਰੱਕੀ ਕਰਦੇ ਰਹਿਣ, ਇਸੇ ਤਰ੍ਹਾਂ ਖੂਨਦਾਨ ਦਾ ਕੈਂਪ ਦਾ ਆਯੋਜਨ ਕਰਦੇ ਰਹਿਣ। ਜੈ ਸ਼੍ਰੀ ਰਾਮ ਜੀ।
ਸਭ ਤੋਂ ਪਹਿਲੇ ਮੈਂ ਆਪਣੇ ਪੱਤਰਕਾਰ ਸਾਥੀਆਂ ਮਲਹੋਤਰਾ ਜੀ, ਚੇਤਨ ਜੀ ਔਰ ਪਾਰਥ ਜੀ ਦਾ ਇੱਥੇ ਆਉਣ ਤੇ ਬਹੁਤ ਸਵਾਗਤ ਕਰਦਾ। ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਰ, ਸਾਡਾ ਜਿਹੜਾ ਸੁਨਹਿਰਾ ਭਾਰਤ ਦਾ ਛੇਵਾਂ ਖੂਨਦਾਨ ਕੈਂਪ ਵਾ ਤੇ ਹਰ ਇੱਕ ਇਨਸਾਨ ਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਵਾ, ਕਿਉਂਕਿ ਐਮਰਜੈਂਸੀ ਵਿੱਚ ਮਰੀਜ਼ਾਂ ਨੂੰ ਖੂਨ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਤੇ ਜਿਹੜਾ ਸਾਡੇ ਵੱਲੋਂ ਖੂਨਦਾਨ ਕੀਤਾ ਹੁੰਦਾ ਵਾ, ਉਹਦੇ ਨਾਲ ਹੀ ਕਿਸੇ ਜਿਹੜੀ ਐਮਰਜੈਂਸੀ 'ਚ ਮਰੀਜ਼ ਦੀ ਜ਼ਿੰਦਗੀ ਬਚ ਸਕਦੀ ਆ।
ਸਰ, ਤੁਹਾਡੇ ਵੱਲੋਂ ਅੱਗੇ ਵੀ ਖੂਨਦਾਨ ਕੈਂਪ ਲਗਾਏ ਗਏ ਨੇ। ਪਿਛਲੀ ਵਾਰ ਜ਼ਿਲ੍ਹੇ 'ਚ ਰਿਕਾਰਡ ਤੋੜਿਆ, ਇੱਕ ਸੌ ਨੌਂ ਯੂਨਿਟ ਇਕੱਤਰ ਕੀਤੇ ਨੇ। ਸਰ, ਇਸ ਵਾਰ ਕਿੰਨਾ ਯੂਨਿਟ ਖੂਨ ਇਕੱਤਰ ਕਰ ਲਿਆ?
ਸਰ, ਉਹ ਸਾਡੀ ਸੰਸਥਾ ਦਸਵੰਧ ਫਾਊਂਡੇਸ਼ਨ ਵੱਲੋਂ ਜਿਹੜਾ ਖੂਨਦਾਨ ਕੈਂਪ ਹੈ ਅਪ੍ਰੈਲ 'ਚ ਲਗਵਾਇਆ ਗਿਆ ਸੀ, ਉਦੋਂ ਇੱਕ ਸੌ ਨੌਂ ਯੂਨਿਟ ਹੋਈ। ਹੁਣ ਵੀ ਸਰ ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਸ ਖੂਨਦਾਨ ਕੈਂਪ ਵਿੱਚ ਜਿਹੜੇ ਆ ਨਵਾਂ ਕੀਰਤੀਮਾਨ ਸਥਾਪਿਤ ਕੀਤਾ ਜਾਵੇ ਤੇ ਸਾਡੇ ਜਿਹੜੇ ਇਹ ਖੂਨਦਾਨ ਕੈਂਪ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਜੋਗਿੰਦਰ ਅੰਗੁਰਾਲਾ ਜੀ, ਜ਼ਿਲ੍ਹਾ ਪ੍ਰਧਾਨ ਰਵੀ ਭੂਸ਼ਣ ਜੀ ਅਤੇ ਸਾਡੀ ਐਨਜੀਓ ਦੇ ਡਿਸਪਲਿਨ ਕਮੇਟੀ ਦੇ ਚੇਅਰਮੈਨ ਇਸ਼ੂ ਰਾਂਚਲ ਜੀ ਦੀ ਅਗਵਾਈ ਵਿੱਚ ਲਗਾਇਆ ਜਾ ਰਿਹਾ ਵਾ। ਤੇ ਮੈਂ ਸਾਰੇ ਆਪਣੇ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਇਸ ਖੂਨਦਾਨ ਕੈਂਪ ਨੂੰ ਸਫਲ ਬਣਾਉਣ ਲਈ ਵੱਧ ਤੋਂ ਵੱਧ ਜਿਹੜਾ ਸਹਿਯੋਗ ਕੀਤਾ ਜਾਵੇ।